ਆਪਣਾ ਤਾਂ ਹੈਗਾ ਇਹ।
ਲਓ ਵੀ ਤੁਹਾਨੂੰ ਬੰਦਾ ਮਿਲਾਉਂਦੇ ਆ ਬਈ ਇੱਕ। ਇਹ ਬਾਈਆਂ ਨੇ ਪਹਿਲਾਂ ਬੱਕਰੀਆਂ ਵੇਚ ਕੇ ਮੱਝਾਂ ਲੈ ਲਈਆਂ ਸੀ। ਤਾਂ ਜਿਹੜਾ ਦੁਬਾਰੇ ਸ਼ੌਂਕ ਆ ਵੀ ਉਹ ਕਹਿੰਦੇ ਵੀ ਆਹ ਬਾਈ ਤੋਂ ਪਿਆਗਾ ਦੁਬਾਰੇ ਹੈ ਜੀ?
ਇਹ ਸਾਡੇ ਤਾਏ ਦਾ ਪੁੱਤ ਆ ਜੀ ਪਿਛਲੇ 25 30 ਸਾਲ ਤੋਂ ਸਾਡੇ ਨਾਲ ਹੀ ਆ। ਦੁਬਾਰੇ ਬੱਕਰੀਆਂ ਰੱਖਣ ਦਾ ਕਾਰਨ ਹੀ ਸਾਡਾ ਇਹ ਬਣਿਆ ਕਿਉਂਕਿ ਇਸ ਬੰਦੇ ਨੇ ਗੱਲ ਹੀ ਨਹੀਂ ਛੱਡੀ ਹਾਲਾਂਕਿ ਅਸੀਂ ਤਾਂ ਕਿੱਤਾ ਚੇਂਜ ਕਰਤਾ ਸੀਗਾ
ਠੀਕ ਹੈ।
ਛੱਡਤੀ
ਮੈਸਾਂ ਲੈ ਲਈਆਂ ਦੀ ਦੁੱਧ ਦਾ ਕੰਮ ਆ ਸਾਡਾ।
ਹੂੰ।
ਤੇ ਇਹ ਇਸ ਬੰਦੇ ਨੇ ਬੱਕਰੀਆਂ ਵਾਲੀ ਗੱਲ ਹੀ ਨਹੀਂ ਛੱਡੀ ਤਾਂ ਇਹਦੇ ਰਿਹਾੜ ਦੇ ਮਾਰਿਆਂ ਸਾਨੂੰ ਦੁਬਾਰੇ ਲੈਣੀਆਂ ਪਈਆਂ ਤੇ ਉਸ ਤੋਂ ਫਿਰ ਅੱਗੇ ਸ਼ੌਂਕ ਸਾਡੇ ਬੱਚਿਆਂ ਨੂੰ ਵੀ ਪੈ ਗਿਆ ਤੇ ਸਾਨੂੰ ਵੀ ਚੱਲ ਪਿਆ। ਇਸ ਕਰਕੇ ਦੁਬਾਰਾ ਕਾਰਨ ਬੱਕਰੀਆਂ ਰੱਖਣ ਦਾ ਇਹ ਬੰਦਾ ਬਣਿਆ ਸ਼ਮਸ਼ੇਰ ਸਿੰਘ ਕਾਲਾ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਚੱਲ ਬਈ ਗਾਲਾ
ਲਓ ਵੀ ਇਹ ਸ਼ੌਂਕ ਸੀਗਾ ਬਾਈ ਨੂੰ ਬੱਕਰੀਆਂ ਦਾ।
ਹਾਂਜੀ।
ਤੇ ਹੁਣ ਇਹ ਇਹ ਅਸਲ ਚਰਵਾਹਾ ਇਹ ਆ।
ਹਾਂਜੀ ਅਸਲ ਚਰਵਾਹਾ ਇਹ ਆ ਅਸੀਂ ਤਾਂ ਖੱਬੇ ਸੱਜੇ ਵਾਲੀ ਆ ਮਾੜੇ ਮੋਟੇ ਟਾਈਮ ਵਾਲੀ ਆ ਨਾਲ ਹਾਂਜੀ ਹਾਂ ਜੀ ਹਾਂਜੀ
ਠੀਕ ਹੈ ਆਹ ਦਾ ਆਪਾਂ ਡੈਰੀ ਦਾ ਕੰਮ ਆ ਨਾ ਜੀ ਹੂੰ ਆਹ ਦੇਖੋ ਬਈ ਦੁਬਾਰੇ ਰੱਖ ਲੀਆਂ ਬਾਈਆਂ ਨੇ ਬੱਕਰੀਆਂ। ਤੇ ਅੱਜ ਪਿੰਡ ਪਹੁੰਚੇ ਸੀਗੇ ਈਸੜ ਸਿਆੜ ਸਿਆੜ।
ਸਿਆੜ ਜੀ ਸਿਆੜ ਜੀ।
ਅੱਜ ਪਿੰਡ ਪਹੁੰਚੇ ਸੀ ਸਿਆੜ ਤੇ ਬਾਬਾ ਦਰਸ਼ਨਾ ਇਹਦੀਆਂ ਬੱਕਰੀਆਂ ਦਿਖਾਈਆਂ ਨੇ ਬਈ ਅੱਜ ਵੀਡੀਓ ਬਣਾਈ ਆ। ਤੇ ਇਧਰ ਤਾਰੀ ਬਾਈ ਆਪਣਾ।
ਹੂੰ।
ਤਾਰੀ ਦੱਸੀ ਬਾਈ ਬਾਰੇ ਮਾੜਾ ਜਿਹਾ।
ਬਾਈ ਦਾ ਯਾਰ ਵਧੀਆ ਨਾਂ ਕਰਿਆ ਬੰਦੇ ਨੇ ਵਧੀਆ ਨਾਂ ਚੱਲਿਆ। ਇਹ ਜਾਗਰ ਉਹਨਾਂ ਕੋਲ ਰਹਿੰਦਾ ਸੀ ਬੱਕਰੀਆਂ ਬੱਕਰੀਆਂ ਉਹਦੀਆਂ ਰੱਖੀਆਂ ਜਿਹਦੀਆਂ ਕੰਡ ਵਾਲੀਆਂ
ਹੂੰ
ਜਾਗਰ ਰਾੜੀ ਮੇਰੀ ਬਾਹਲੀ ਬੜੀ ਸੀ
ਚੂੜ ਵਾਲੀਆਂ ਇਹਦੇ ਕੋਲੇ ਸੀ ਸਾਰਾ ਨਸਲ ਇਹਦੇ ਕੋਲੇ ਸੀਗੇ ਬੰਦੇ ਕੋਲੇ।
ਚੂੜ ਵਾਲੀ ਹਨਾ?
ਹਾਂ ਚੂੜ ਵਾਲੀ ਬੰਦੇ।
ਹੂੰ।
ਚੂੜ ਵਾਲੀ ਬਿਨਾਂ ਤਾਂ ਬੰਦਾ ਪਸੰਦ ਹੀ ਨਹੀਂ ਕਰਦਾ ਜੀ ਕਿਸੇ ਦੀ।
ਨਹੀਂ ਮੈਂ ਤਾਂ ਫਿੱਟੇ ਨਹੀਂ ਸੀ ਕਰਦਾ ਬੱਕਰੀ ਨੂੰ।
ਅੱਛਾ
ਇਹ ਤਾਂ ਹੁਣ ਵੀ ਉਹਨਾਂ ਨੂੰ ਹੀ ਪਿੱਟਦਾ ਜਾਣੀ।
ਹਾਂ ਮੈਂ ਤਾਂ ਤੈਨੂੰ
ਠੀਕ
ਹੂੰ ਹਾਂ
ਕਹਿਣਾ ਹੁਣ ਚੱਲ ਕੇ ਤੇ ਸਾਲਿਆਂ ਕੋ ਹੋਣਗੀਆਂ ਹੀ। ਵਾਹ
ਹੁਣ ਚੱਲੀ ਆਪਾਂ ਨਾ ਕਿਸੇ ਦਿਨ।
ਹਾਂ
ਚਲੋ ਯਾਰ।
ਹਾਂ ਤੁਹਾਨੂੰ ਕਿਤੇ ਲੱਭ ਸਕਦਾ ਆ ਮਤਲਬ ਤੁਹਾਡਾ
ਹੂੰ
ਹਾਂ
ਮਤਲਬ ਸਰਕਲ ਹੈਗਾ ਤੁਹਾਨੂੰ ਲੱਭ ਸਕਦੇ ਆ
ਤੋੜ ਲਾਂਗੇ ਤਾਰੀ ਆਪਾਂ।
ਆ ਅੰਬਰਸਰ ਕਿੰਨੀ ਮਾਰਦੇ ਆ ਗੇੜਾ।
ਲੱਭ ਲਾਂਗੇ ਹਾਂ।
ਹਾਂ।